ਦੇਸ਼ ਦੁਨੀਆ ਦੀ ਸਾਰੀ ਸੰਗਤ ਦਾ ਬਹੁਤ-ਬਹੁਤ ਸਵਾਗਤ ਹੈ ਸਾਡੇ ਖਾਸ ਪ੍ਰੋਗਰਾਮ ਬਾਣੀ ਦੇ ਵਿੱਚ। ਕੱਲ ਵੀ ਅਸੀਂ ਡਾਕਟਰ ਗੁਰਨਾਮ ਸਿੰਘ ਦੇ ਨਾਲ ਵਿਚਾਰ ਚਰਚਾ ਕੀਤੀ ਸੀ ਗੁਰਮਤਿ ਸੰਗੀਤ ਨੂੰ ਲੈ ਕੇ, ਤੇ ਅੱਜ ਵੀ ਸਾਡੇ ਨਾਲ ਡਾਕਟਰ ਗੁਰਨਾਮ ਸਿੰਘ ਜੀ ਖਾਸ ਤੌਰ ਤੇ ਜੁੜੇ ਹੋਏ ਨੇ। ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਬਹੁਤ-ਬਹੁਤ ਸਵਾਗਤ ਹੈ ਆਪ ਜੀ ਦਾ ਪ੍ਰੋਗਰਾਮ ਬਾਣੀ ਦੇ ਵਿੱਚ ਤੇ ਮਧੁਰ ਗਾਇਨ ਸਾਨੂੰ ਸੁਣਾਉਣ ਦੇ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਡਾਕਟਰ ਸਾਹਿਬ, ਸਟੂਡੈਂਟਸ ਦੀ ਗੱਲ ਕਰੀਏ, ਹੁਣ ਤੱਕ 13 ਸਾਲਾਂ ਦੇ ਵਿੱਚ ਬਹੁਤ ਸਾਰੇ ਸਟੂਡੈਂਟ ਤੁਹਾਡੇ ਕੋਲੋਂ ਸਿੱਖ ਕੇ ਗਏ ਨੇ, ਵੱਖ-ਵੱਖ ਥਾਵਾਂ ਤੇ ਆਪਣਾ ਡਿਊਟੀ ਨਿਭਾ ਵੀ ਰਹੇ ਹੋਣਗੇ। ਕੁਝ ਕੁ ਸਟੂਡੈਂਟਸ ਦਾ ਤੁਸੀਂ ਨਾਮ ਲੈਣਾ ਚਾਹੋਗੇ ਜਿਨ੍ਹਾਂ ਤੁਹਾਨੂੰ ਮਾਣ ਹੈ ਕਿ ਬਹੁਤ ਵਧੀਆ ਸਿੱਖ ਕੇ ਇੱਥੇ ਬੈਠੇ ਨੇ?
ਸਾਡੇ ਸਟੂਡੈਂਟਸ ਦੇ ਵਿੱਚ ਦਰਬਾਰ ਸਾਹਿਬ ਦੇ ਵਿੱਚ ਸਾਡੇ ਜਿਹੜੇ ਵਿਦਿਆਰਥੀ ਨੇ ਕੀਰਤਨ ਕਰਦੇ ਨੇ ਤੰਤੀ ਸਾਜ਼ਾਂ ਦੇ ਨਾਲ, ਮੈਨੂੰ ਮਾਣ ਹੈ ਕਿ ਦਰਬਾਰ ਸਾਹਿਬ ਵਿੱਚ ਜਦੋਂ ਸਾਡਾ ਵਿਭਾਗ ਹੋਇਆ, ਪਹਿਲੇ ਬੈਚ ਦੇ ਵਿੱਚੋਂ ਹੀ ਸਾਡੇ ਇੱਕ ਡਾਕਟਰ ਰਵਿੰਦਰ ਸਿੰਘ ਸਟੂਡੈਂਟ ਸੀ, ਉੱਥੇ ਭਰਤੀ ਕਰਾਏ ਔਰ ਰਵਿੰਦਰ ਸਿੰਘ ਉੱਥੇ ਉਹਨਾਂ ਨੇ 8-9 ਸਾਲ ਉੱਥੇ ਕੀਰਤਨ ਵੀ ਕੀਤਾ ਔਰ ਨਾਲ ਉਹਨਾਂ ਨੇ PhD ਵੀ ਕੀਤੀ।
ਜੀ।
ਦਰਬਾਰ ਸਾਹਿਬ ਦੇ ਇਤਿਹਾਸ ਦੇ ਵਿੱਚ ਪਹਿਲਾ ਇੱਕ ਕੀਰਤਨੀਆ ਜਿਸ ਨੇ PhD ਕੀਤੀ ਉਹ ਰਵਿੰਦਰ ਸਿੰਘ, ਭਾਈ ਰਵਿੰਦਰ ਸਿੰਘ ਔਰ ਉਹਨਾਂ ਨੇ ਡਾਕਟਰੇਟ ਵੀ ਕੀਤੀ ਸ੍ਰੀ ਹਰਿਮੰਦਰ ਸਾਹਿਬ ਦੀ ਕੀਰਤਨ ਪਰੰਪਰਾ ਦੇ ਉੱਤੇ, ਔਰ ਇਹ ਸਾਡੇ ਲਈ ਮਾਣ ਵਾਲੀ ਗੱਲ ਹੈ।
ਜੀ ਜੀ।
ਉਸ ਤੋਂ ਬਾਅਦ ਵੀ ਅਸੀਂ ਦੋ ਵਿਦਿਆਰਥੀ ਉੱਥੇ ਦਰਬਾਰ ਸਾਹਿਬ ਦੇ ਵਿੱਚ ਰਬਾਬ ਦੇ ਉੱਪਰ ਅਸੀਂ ਜਿਹੜੇ ਨੇ, ਕਿਉਂਕਿ ਸਭ ਤੋਂ ਸਾਡਾ ਜਿਹੜਾ ਸਥਾਨ ਹੈ, ਮਹੱਤਵਪੂਰਨ ਕੇਂਦਰੀ ਸਥਾਨ ਸਤਿਕਾਰਯੋਗ ਸ੍ਰੀ ਹਰਿਮੰਦਰ ਸਾਹਿਬ ਹੈ, ਔਰ ਉੱਥੇ ਹੀ ਅਸੀਂ ਆਪਣਾ ਜਿਹੜਾ ਹੈ ਆਪਣੀ ਸੇਵਾ ਅਰਪਿਤ ਕਰਨੀ ਹੈ।
ਬਿਲਕੁਲ।
ਸੋ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਸਾਡੇ ਪੰਜਾਬੀ ਯੂਨੀਵਰਸਿਟੀ ਦੇ ਵਿੱਚੋਂ ਇਹ ਵਿਦਿਆਰਥੀ ਉੱਥੇ ਸੇਵਾ ਕਰ ਰਹੇ ਨੇ ਔਰ ਉਹਦੇ ਨਾਲ ਇੱਕ ਖਾਸ ਕਿਸਮ ਦੀ ਤੰਤੀ ਸਾਜ਼ਾਂ ਦੇ ਖੇਤਰ ਵਿੱਚ ਵੀ ਕ੍ਰਾਂਤੀ ਆਈ ਔਰ ਸਾਡੀ ਸੇਵਾ ਵੀ, ਸਾਡੀ ਘਾਲ ਵੀ ਥਾਏ ਪਈ। ਇਸ ਤੋਂ ਇਲਾਵਾ ਬਹੁਤ ਸਾਰੇ ਵਿਦਿਆਰਥੀ ਸਾਡੇ ਕਾਲਜਸ ਦੇ ਵਿੱਚ ਲੱਗੇ ਹੋਏ ਨੇ, ਸਾਰੇ ਹੀ ਬਹੁਤ ਪਿਆਰੇ ਨੇ, ਸਾਰਿਆਂ ਦਾ ਹੀ ਬਹੁਤ ਯੋਗਦਾਨ ਹੈ।
ਜੀ
ਕਿਸੇ ਇੱਕ ਵਿਅਕਤੀ ਵਿਸ਼ੇਸ਼ ਦਾ ਨਾਮ ਮੈਂ ਲਵਾਂਗਾ ਤੇ ਮੇਰੇ ਪਿਆਰੇ ਵਿਦਿਆਰਥੀ ਜਿਹੜੇ ਨੇ, ਮੈਨੂੰ ਤਾਂ ਆਪਣੇ ਬੱਚਿਆਂ ਵਾਂਗੂ ਸਾਰੇ ਹੀ ਪਿਆਰੇ ਨੇ।
ਬਿਲਕੁਲ।
ਹੁਣ ਬਾਹਰ ਵਿਦੇਸ਼ ਦੇ ਵਿੱਚ ਵੀ ਸਾਡੇ ਵਿਦਿਆਰਥੀ ਜਿਹੜੇ ਨੇ ਉਹ ਵੱਖ-ਵੱਖ ਜਿਹੜੇ ਕੀਰਤਨ ਸਿਖਲਾਈ ਕੇਂਦਰ ਨੇ ਉਹਨਾਂ ਵਿੱਚ ਕਾਰਜ ਕਰ ਰਹੇ ਨੇ। ਪਿੱਛੇ ਜਿਹੇ ਸਾਡੇ ਹੀ ਇੱਕ ਵਿਦਿਆਰਥੀ ਡਾਕਟਰ ਮਨਪ੍ਰੀਤ ਸਿੰਘ ਨੇ ਵਾਈਟ ਹਾਊਸ ਵਿੱਚ ਗੁਰੂ ਨਾਨਕ ਸੈਲੀਬ੍ਰੇਸ਼ਨ ਉੱਤੇ ਕੀਰਤਨ ਕੀਤਾ ਔਰ ਬਹੁਤ ਸਾਰੇ ਵਿਦਿਆਰਥੀ, ਡਾਕਟਰ ਅਲੰਕਾਰ ਸਿੰਘ ਨੇ ਸਾਡੇ ਇੱਥੋਂ ਪੰਜਾਬੀ ਯੂਨੀਵਰਸਿਟੀ ਤੋਂ PhD ਮੇਰੇ ਨਾਲ ਹੀ ਇਸ ਵਿਭਾਗ ਤੋਂ ਕੀਤੀ ਔਰ ਕੀਰਤਨ ਕਰ ਰਹੇ ਨੇ।
ਜੀ
ਔਰ ਹੋਰ ਵੀ ਬਹੁਤ ਸਾਰੇ ਡਾਕਟਰ ਵਰਿੰਦਰ ਕੌਰ, ਡਾਕਟਰ ਕਵਲਜੀਤ ਸਿੰਘ ਔਰ ਹੋਰ ਬਹੁਤ ਸਾਰੇ ਵਿਦਿਆਰਥੀ, ਡਾਕਟਰ ਹਰਜਸ ਕੌਰ, ਇਹ ਸਾਰੇ ਵਿਦਿਆਰਥੀ ਜਿੱਥੇ ਮੇਰੇ ਕੋਲੋਂ ਇਹਨਾਂ ਨੇ ਗੁਰਮਤਿ ਸੰਗੀਤ ਦੀ ਤਾਲੀਮ ਲਈ PhD ਕੀਤੀ, ਅਧਿਆਪਕ ਵੀ ਨੇ, ਵਿਦਿਆਰਥੀ ਵੀ ਨੇ ਔਰ ਹਜ਼ਾਰਾਂ ਹੀ ਵਿਦਿਆਰਥੀਆਂ ਦੀ ਇੱਕ ਵੱਡੀ ਜਿਹੜੀ ਸਾਡੀ ਸ਼੍ਰੇਣੀ ਹੈ ਉਹ ਇਸ ਵੇਲੇ ਖੜ੍ਹੀ ਹੋ ਚੁੱਕੀ ਹੈ, ਜਿਹੜੀ ਬਤੌਰ ਅਧਿਆਪਕ ਔਰ ਸਕੂਲ, ਕਾਲਜਸ, ਯੂਨੀਵਰਸਿਟੀ ਵਿੱਚ ਵੀ ਕੰਮ ਕਰ ਰਹੀ ਹੈ ਔਰ ਕੀਰਤਨ ਦੇ ਖੇਤਰ ਵਿੱਚ ਵੀ ਉਹ ਕੀਰਤਨ ਕਰ ਰਹੇ ਨੇ।
ਜੀ
ਔਰ ਅਸੀਂ ਇੱਥੇ ਉਹਨਾਂ ਦੀ ਰਿਕਾਰਡਿੰਗਸ ਵੀ ਕਰਦੇ ਹਾਂ ਔਰ 31 ਰਾਗਾਸ ਦੀ ਸਾਡੇ ਜਿਹੜੇ ਹੁਣ ਬਿਹਤਰੀਨ ਵਿਦਿਆਰਥੀ ਨੇ ਉਹਨਾਂ ਦੀ ਅਸੀਂ ਰਿਕਾਰਡਿੰਗ ਕਰਨ ਜਾ ਰਹੇ ਹਾਂ ਤਾਂ ਕਿ ਸਾਡੇ ਵਿਦਿਆਰਥੀਆਂ ਦਾ ਕੀਰਤਨ ਸਾਰੀ ਦੁਨੀਆ ਤੱਕ ਪਹੁੰਚ ਸਕੇ।
ਜੀ ਜੀ ਬਿਲਕੁਲ। ਡਾਕਟਰ ਸਾਹਿਬ, ਇੱਕ ਹੋਰ ਸਵਾਲ ਪੁੱਛਣਾ ਚਾਹਾਂਗੀ। ਜਿਸ ਤਰ੍ਹਾਂ ਗੁਰਮਤਿ ਸੰਗੀਤ ਡਿਪਾਰਟਮੈਂਟ ਦੇ ਜੇ ਐਨਵਾਇਰਮੈਂਟ ਦੀ ਗੱਲ ਕਰੀਏ, ਜਿਸ ਤਰ੍ਹਾਂ ਇੱਕ ਟੀਚਰ ਤੇ ਇੱਕ ਸਟੂਡੈਂਟ ਦਾ ਜੋ ਰਿਸ਼ਤਾ ਹੁੰਦਾ, ਬਾਕੀ ਅਸੀਂ ਸਬਜੈਕਟਸ ਦੀ ਗੱਲ ਕਰ ਲਈਏ ਤੇ ਦੂਸਰੇ ਪਾਸੇ ਗੁਰਮਤਿ ਸੰਗੀਤ ਦੀ ਗੱਲ ਕਰ ਲਈਏ ਤਾਂ ਇੱਕ ਗੁਰੂ ਤੇ ਮੁਰਸ਼ਿਦ ਵਾਲਾ ਰਿਸ਼ਤਾ ਹੋ ਜਾਂਦਾ। ਸੋ ਕਿਸ ਤਰ੍ਹਾਂ ਦਾ ਮਾਹੌਲ ਹੈ ਇਸ ਡਿਪਾਰਟਮੈਂਟ ਦੇ ਵਿੱਚ ਤੁਹਾਡਾ ਆਪਣੇ ਸਟੂਡੈਂਟਸ ਦੇ ਪ੍ਰਤੀ? ਸਟੂਡੈਂਟਸ ਤੁਹਾਨੂੰ ਕਿਸ ਤਰ੍ਹਾਂ ਰਿਐਕਟ ਕਰਦੇ ਨੇ, ਕਿਸ ਤਰ੍ਹਾਂ ਨਾਲ ਤੁਸੀਂ ਮਾਹੌਲ ਬਣਾ ਕੇ ਰੱਖਦੇ
ਯੂਨੀਵਰਸਿਟੀ ਦਾ ਮਾਹੌਲ ਸਾਡਾ ਅਕਾਦਮਿਕ ਮਾਹੌਲ ਹੈ, ਪਰ ਕਿਉਂਕਿ ਅਸੀਂ ਖਾਸ ਵਿਰਾਸਤ ਦੇ ਨਾਲ ਸਾਡੀ ਜਿਹੜੀ ਸਾਂਝ ਹੈ ਔਰ ਇਸੇ ਕਰਕੇ ਅਸੀਂ ਜਿਹੜਾ ਵਿਭਾਗ ਹੈ ਗੁਰਮਤਿ ਸੰਗੀਤ ਵਿਭਾਗ, ਇਹ ਖਾਸ ਤੌਰ 'ਤੇ ਗੁਰਦੁਆਰਾ ਸਾਹਿਬ ਦੇ ਨਾਲ ਅਸੀਂ ਸਥਾਪਿਤ ਕੀਤਾ ਹੈ।
ਹੋ? ਜੀ
ਸਾਰਾ ਭਵਨ ਔਰ ਇਹ ਸਾਰੀ ਜਿਹੜੀ ਇਮਾਰਤ ਹੈ
ਜੀ ਜੀ
ਇਸ ਦਾ ਨਿਰਮਾਣ ਕੀਤਾ ਗਿਆ। ਇਸ ਦੇ ਸਨਮੁਖ ਅਸੀਂ ਬੇਬੇ ਨਾਨਕੀ ਸੰਗੀਤ ਪਾਰਕ ਵਾਈਸ ਚਾਂਸਲਰ ਡਾਕਟਰ ਜਸਪਾਲ ਸਿੰਘ ਹੋਰਾਂ ਨੇ ਬਣਵਾਇਆ, ਕਿਉਂਕਿ ਬੇਬੇ ਨਾਨਕੀ ਔਰ ਗੁਰੂ ਨਾਨਕ ਪਾਤਸ਼ਾਹ ਦੀ ਗੁਰਮਤਿ ਸੰਗੀਤ ਦੀ ਸਾਂਝ ਸੀ।
ਜੀ
ਜਦੋਂ ਗੁਰੂ ਨਾਨਕ ਪਾਤਸ਼ਾਹ ਚਾਰ ਉਦਾਸੀਆਂ 'ਤੇ ਜਾਣ ਲੱਗੇ ਤੇ ਉਸ ਵੇਲੇ ਭਾਈ ਮਰਦਾਨਾ ਨੂੰ ਜਿਹੜਾ ਰਬਾਬ ਗੁਰੂ ਸਾਹਿਬ ਨੇ ਬਖਸ਼ਿਸ਼ ਕਰਵਾਇਆ, ਉਹ ਉਸ ਦੇ ਲਈ ਮਾਇਆ ਬੇਬੇ ਨਾਨਕੀ ਜੀ ਨੇ ਦਿੱਤੀ।
ਬਿਲਕੁਲ।
ਸੋ ਉਹਨਾਂ ਵੱਲੋਂ ਹੀ ਇਹ ਅਸੀਸ ਮਿਲੀ ਔਰ ਉਹ ਸਾਂਝ ਦੇ ਪ੍ਰਤੀਕ ਵਜੋਂ ਅਸੀਂ ਇਹ ਬੇਬੇ ਨਾਨਕੀ ਸੰਗੀਤ ਪਾਰਕ ਜਿਹੜਾ ਹੈ ਉਹ ਡੈਡੀਕੇਟ ਕੀਤਾ ਬੇਬੇ ਨਾਨਕੀ ਜੀ ਨੂੰ।
ਜੀ
ਔਰ ਉਸ ਵਿੱਚ ਪਲਾਂਟਸ ਵੀ ਅਸੀਂ ਉਹ ਲਗਾ ਰਹੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਨ੍ਹਾਂ ਦਾ ਜ਼ਿਕਰ ਆਇਆ ਹੈ।
ਜੀ।
ਸੋ ਇਸ ਕਿਸਮ ਦਾ ਇੱਕ ਮਾਹੌਲ ਅਸੀਂ ਸਿਰਜ ਰਹੇ ਹਾਂ ਬਾਹਰ ਗੁਰਮਤਿ ਸੰਗੀਤ ਦੇ ਜਿਹੜਾ ਸਾਡਾ ਆਂਗਨ ਹੈ ਜਾਂ ਉਸ ਦੇ ਵਿੱਚ ਅਸੀਂ ਜਿਹੜੇ ਸਾਡੇ ਕੀਰਤਨੀਏ ਨੇ ਉਹਨਾਂ ਦੀ ਸਿਮਰਤੀ ਦੇ ਵਿੱਚ ਅਸੀਂ ਰੁੱਖ ਲਗਾਏ ਨੇ, ਤਾਂ ਕਿ ਸਾਡੇ ਵਿਦਿਆਰਥੀ ਉਹਨਾਂ ਦੀ ਛਾਵੇਂ ਬੈਠ ਕੇ ਉਹਨਾਂ ਦੇ ਨਾਲ ਆਪਣੀ ਸਾਂਝ ਜਿਹੜੀ ਹੈ ਸਥਾਪਿਤ ਕਰ ਸਕਣ ਔਰ ਉਹਨਾਂ ਦੀ ਸਾਂਝ ਸਦੀਵੀ ਹੋਵੇ।
ਜੀ ਜੀ ਜੀ।
ਅਸੀਂ ਉਸ ਦੇ ਵਿੱਚ ਪਦਮ ਸ਼੍ਰੀ ਉਸਤਾਦ ਸੋਹਣ ਸਿੰਘ ਜੀ, ਭਾਈ ਅਵਤਾਰ ਸਿੰਘ ਜੀ, ਮੇਰੇ ਪਿਤਾ ਜੀ ਭਾਈ ਉੱਤਮ ਸਿੰਘ ਜੀ ਔਰ ਪ੍ਰਿੰਸੀਪਲ ਸ਼ਮਸ਼ੇਰ ਸਿੰਘ ਕਰੀਰ, ਮੇਰੇ ਗੁਰੂ ਗੁਰਮਤਿ ਸੰਗੀਤ ਆਚਾਰੀਆ ਪ੍ਰੋਫੈਸਰ ਤਾਰਾ ਸਿੰਘ ਜੀ ਔਰ ਬੜੇ ਗੁਲਾਮ ਅਲੀ ਖਾਨ ਸਾਹਿਬ ਔਰ ਬੀਬੀ ਜਸਵੀਰ ਕੌਰ ਜੀ ਖਾਲਸਾ, ਉਹਨਾਂ ਦੀ ਯਾਦ ਵਿੱਚ ਹੁਣੇ ਹੀ ਪਿੱਛੇ ਡਾਕਟਰ ਜਸਪਾਲ ਸਿੰਘ ਉਹਨਾਂ ਨੇ ਪਾਰਜਾਤ ਦਾ ਕਾਮਧੇਨ ਪਾਰਜਾਤ ਹਰ ਹਰ ਰੁੱਖ, ਉਹ ਪਾਰਜਾਤ ਦਾ ਅਸੀਂ ਜਿਹੜਾ ਹੈ ਪਲਾਂਟ ਜਿਹੜਾ ਹੈ ਉਹ ਇੱਥੇ ਲਾਇਆ।
ਜੀ। ਜੀ। ਜੀ ਰੁੱਖ ਲਗਾਇਆ।
ਸੋ ਸਾਡੀ ਕੋਸ਼ਿਸ਼ ਹੈ ਕਿ ਅਸੀਂ ਜਿਹੜੇ ਆਪਣੇ ਸੰਗੀਤਕਾਰ ਨੇ ਉਹਨਾਂ ਦੀ ਯਾਦ ਨੂੰ ਵੀ ਸਦੀਵੀ ਬਣਾਈਏ ਔਰ ਨਾਲ ਹੀ ਆਪਣੇ ਸੱਭਿਆਚਾਰਕ ਵਿਰਾਸਤ ਦੇ ਨਾਲ ਵੀ, ਗੁਰੂ ਗ੍ਰੰਥ ਸਾਹਿਬ ਨਾਲ ਵੀ ਜੋੜੀਏ। ਇਸ ਕਿਸਮ ਦਾ ਮਾਹੌਲ ਅਸੀਂ ਇੱਥੇ ਸਿਰਜਦੇ ਹਾਂ ਔਰ ਗੁਰਮਤਿ ਦਾ ਮਾਹੌਲ ਅਸੀਂ ਸਿਰਜਣ ਦੀ ਕੋਸ਼ਿਸ਼ ਕਰਦੇ ਹਾਂ।
ਜੀ।
ਗੁਰਦੁਆਰਾ ਸਾਹਿਬ ਵਿੱਚ ਵੀ ਅਸੀਂ ਕਲਾਸਿਸ ਲਗਾਉਂਦੇ ਹਾਂ, ਇੱਥੇ ਵੀ ਕੀਰਤਨ ਦਾ ਮਾਹੌਲ ਹੈ ਔਰ ਵਿਦਿਆਰਥੀ ਬੜੇ ਮਾਣ ਦੇ ਨਾਲ ਸਿੱਖੀ ਸਰੂਪ ਦੇ ਵਿੱਚ, ਸਿੱਖੀ ਕਾਸਟਿਊਮ ਦੇ ਵਿੱਚ ਜਿਹੜਾ ਹੈ ਉਹ ਇੱਥੇ ਆਉਂਦੇ ਨੇ ਔਰ ਇੱਥੇ ਆ ਕੇ ਕੀਰਤਨ ਸਿੱਖਦੇ ਨੇ। ਔਰ ਸਾਡੀ ਇਹ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਪੂਰਨ ਮਰਿਆਦਾ ਦੇ ਨਾਲ, ਸਾਡੇ ਕੋਲ ਜਿੱਥੇ ਸੰਗੀਤ ਦੀ ਮਰਿਆਦਾ ਹੈ ਉੱਥੇ ਗੁਰਮਤਿ ਦੀ ਔਰ ਸਿੱਖ ਮਰਿਆਦਾ ਵੀ ਹੈ।
ਜੀ।
ਦੋਹੇ ਮਰਿਆਦਾਵਾਂ, ਗੁਰਮਤਿ ਔਰ ਸੰਗੀਤ ਦੀ ਮਰਿਆਦਾ ਦਾ ਸੁਮੇਲ ਕਰਕੇ ਅਸੀਂ ਇੱਥੇ ਟੀਚਿੰਗ ਕਰਵਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਹਦੇ ਨਾਲ ਹੀ ਦੂਸਰੇ ਸਬਜੈਕਟ ਵੀ ਅਸੀਂ ਟੀਚ ਕਰਦੇ ਹਾਂ, ਇੰਗਲਿਸ਼, ਪੰਜਾਬੀ ਔਰ ਦੂਸਰੇ ਇਲੈਕਟਿਵ ਸਬਜੈਕਟ, ਉਹ ਟੀਚਿੰਗ ਵੀ ਅਸੀਂ ਕਰਵਾਉਂਦੇ ਹਾਂ ਔਰ ਨਾਲ ਹੀ ਜਿਹੜੀ ਸਾਡੀ ਪਰੰਪਰਾਗਤ ਤਰੀਕੇ ਦੇ ਨਾਲ ਸਾਡੀ ਸਿੱਖਿਆ ਹੈ ਉਹ ਕਰਵਾਉਣ ਦੀ ਵੀ ਕੋਸ਼ਿਸ਼ ਕਰਦੇ ਹਾਂ।
ਜੀ।
ਕਿੰਨੇ ਕੁ ਸਫਲ ਹੋ ਰਹੇ ਹਾਂ ਇਹ ਤੇ ਸਮਾਂ ਦੱਸੇਗਾ। ਅਜੇ ਤੱਕ ਸਾਨੂੰ ਜੋ ਰਿਜ਼ਲਟ ਮਿਲ ਰਹੇ ਨੇ, ਕਿਉਂਕਿ ਸਾਡੇ ਕੋਲ ਜਿਹੜੇ ਵਿਦਿਆਰਥੀ ਨੇ ਉਹ ਵੱਖ-ਵੱਖ ਖੇਤਰਾਂ ਦੇ ਵਿੱਚੋਂ, ਵੱਖ-ਵੱਖ ਸ਼ੋਬਿਆਂ ਵਿੱਚੋਂ, ਔਰ ਖਾਸ ਤੌਰ ਤੇ ਸਾਡੇ ਕੋਲ ਪੇਂਡੂ ਖੇਤਰ ਤੋਂ ਗਰੀਬ ਵਿਦਿਆਰਥੀ ਸਾਡੇ ਕੋਲ ਜ਼ਿਆਦਾ ਆਉਂਦੇ ਨੇ ਔਰ ਸਾਨੂੰ ਮਾਣ ਹੈ ਕਿ ਜਦੋਂ ਸਾਡੇ ਕੋਲ ਜਾਂਦੇ ਨੇ ਤੇ ਉਹ ਪ੍ਰੋਫੈਸ਼ਨਲੀ ਔਰ ਵਿਵਸਾਏ ਦੇ ਤੌਰ ਤੇ ਵੀ ਉਹਨਾਂ ਨੂੰ ਕੋਈ ਕਮੀ ਨਹੀਂ ਰਹਿੰਦੀ ਔਰ ਉਹ ਪੂਰੇ ਜੇ ਕੀਰਤਨ ਵਿੱਚ ਪ੍ਰਵੇਸ਼ ਕਰਦੇ ਨੇ ਤਾਂ ਉਹ ਵੀ ਉਹਨਾਂ ਦੇ ਰਸਤੇ ਖੁੱਲ੍ਹ ਜਾਂਦੇ ਨੇ, ਅਕਾਦਮਿਕ ਤੌਰ 'ਤੇ ਦੇ ਵੀ ਉਹਨਾਂ ਲਈ ਰਸਤੇ ਖੁੱਲ੍ਹ ਜਾਂਦੇ ਨੇ ਔਰ ਇੱਕ ਕਾਫੀ ਚੇਂਜ ਆ ਰਹੀ ਹੈ ਔਰ ਨਿਰੰਤਰ ਸਾਡੇ ਕੋਲ ਵਿਦਿਆਰਥੀਆਂ ਦੀ ਇਨਟੇਕ ਜਿਹੜੀ ਹੈ ਉਹ ਹੋ ਰਹੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਨੂੰ ਆਸ ਹੈ ਕਿ ਇਹ ਇਸੇ ਤਰ੍ਹਾਂ ਹੀ ਜਾਰੀ ਰਹੇਗੀ।
ਜੀ। ਜੀ ਜੀ ਆਉਣ ਵਾਲੇ ਸਮੇਂ ਦੀ ਗੱਲ ਕੀਤੀ ਹੈ ਡਾਕਟਰ ਸਾਹਿਬ ਤੁਸੀਂ, ਕੁਝ ਹੋਰ ਗੁਰਮਤਿ ਸੰਗੀਤ ਡਿਪਾਰਟਮੈਂਟ ਨਵਾਂ ਲੈ ਕੇ ਆ ਰਿਹਾ, ਅੱਗੇ ਕਿਸ ਤਰ੍ਹਾਂ ਦੀਆਂ ਪੁਲਾਂਘਾਂ ਨੇ ਜਿਹੜੀਆਂ ਤੁਹਾਡੀ ਪਰਸਨਲ ਜੇ ਅਸੀਂ ਇੱਛਾ ਦੀ ਗੱਲ ਕਰ ਲਈਏ, ਤੁਸੀਂ ਕਿੱਥੇ ਦੇਖਣਾ ਚਾਹੁੰਦੇ ਹੋ ਗੁਰਮਤਿ ਸੰਗੀਤ ਡਿਪਾਰਟਮੈਂਟ ਨੂੰ?
ਨਿਰਸੰਦੇਹ ਗੁਰਮਤਿ ਸੰਗੀਤ ਵਿਦਿਆਰਥੀਆਂ ਦੇ ਨਾਲ, ਵਿਦਿਆਰਥੀਆਂ ਕਰਕੇ ਇਸ ਦੀ ਹੋਂਦ ਹੈ। ਸਭ ਤੋਂ ਪਹਿਲਾਂ ਤੇ ਮੈਂ ਚਾਹਾਂਗਾ ਕਿ ਸਾਡੇ ਜਿਹੜੇ ਵਿਦਿਆਰਥੀ ਨੇ ਉਹ ਤੰਤੀ ਸਾਜ਼ਾਂ ਦੇ ਨਾਲ ਕੀਰਤਨ ਕਰਨ। ਅਗਰ ਮੈਂ ਆਪਣੀ ਗੱਲ ਕਰਾਂ ਤੇ ਇਹ ਤੇ ਖੁਆਬ ਤੇ ਸੁਪਨਾ ਹੀ ਹੈ ਕਿ ਤੰਤੀ ਸਾਜ਼ਾਂ ਨਾਲ ਅਸੀਂ ਕੀਰਤਨ ਕਰਨਾ, ਔਰ ਜਿਸ ਉਮਰ ਦੇ ਵਿੱਚ ਮੈਂ ਤੰਤੀ ਸਾਜ਼ਾਂ ਨਾਲ ਕੀਰਤਨ ਕਰਨਾ ਸ਼ੁਰੂ ਕੀਤਾ, 50s ਦੇ, ਮੈਂ 50 ਇਅਰਸ ਦਾ ਹੋ ਕੇ ਇਹ ਕੰਮ ਸ਼ੁਰੂ ਕੀਤਾ।
ਜੀ।
ਪਹਿਲਾਂ ਨਾ ਐਸੇ ਸੰਸਥਾਨ ਸੀ ਔਰ ਉਸਤਾਦ ਲੋਕ ਵੀ ਨਹੀਂ ਸੀ ਮਿਲਦੇ। ਔਰ ਮੈਂ ਚਾਹੁੰਦਾ ਕਿ ਮੇਰਾ ਹਰ ਜਿਹੜਾ ਵਿਦਿਆਰਥੀ ਹੈ ਉਹ ਗਾਇਨ ਕਰੇ, ਕੀਰਤਨ ਕਰੇ ਤੰਤੀ ਸਾਜ਼ਾਂ ਦੇ ਨਾਲ, ਤਾਂ ਕਿ ਗੁਰਮਤਿ ਸੰਗੀਤ ਨੂੰ ਅਕਾਦਮਿਕ ਤੌਰ ਤੇ ਸਥਾਪਿਤ ਕਰਨ ਦਾ ਸਾਡਾ ਸੁਪਨਾ ਗੁਰੂ ਬਖਸ਼ਿਸ਼ ਦੁਆਰਾ ਪੂਰਾ ਹੋਵੇ। ਇਹ ਤੇ ਹੈ ਹੀ ਹੈ, ਪਰ ਇਹਦੇ ਨਾਲ ਹੀ ਜਿਹੜਾ ਸਾਡਾ ਵਿਭਾਗ ਹੈ, ਅਸੀਂ ਇਹ ਵੀ ਚਾਹੁੰਦੇ ਹਾਂ, ਪਿੱਛੇ ਜੇ ਅਸੀਂ ਸਭ ਤੋਂ ਪਹਿਲਾਂ ਕਿਸੇ ਵੀ ਸਬਜੈਕਟ ਨੂੰ ਐਸਟੈਬਲਿਸ਼ ਕਰਨ ਲਈ ਟਰਮੀਨੋਲੋਜੀ ਦੀ ਜ਼ਰੂਰਤ ਹੁੰਦੀ ਹੈ।
ਜੀ।
ਸੋ ਸਾਡੇ ਵਿਭਾਗ ਨੇ ਗੁਰਮਤਿ ਸੰਗੀਤ ਟਰਮੀਨੋਲੋਜੀ ਬਣਾਈ ਔਰ ਬਾਕੀ ਸੰਗੀਤ ਦੀ ਟਰਮੀਨੋਲੋਜੀ ਇੰਨੀ ਅਜੇ ਪੁਖਤਾ ਨਹੀਂ, ਪਰ ਸਾਡੀ ਲੋੜ ਸੀ ਕਿਉਂਕਿ ਸਾਡਾ ਸਬਜੈਕਟ ਜਿਹੜਾ ਹੈ ਉਹ ਨਵ ਵਿਕਸਿਤ ਸੀ। ਸੋ ਅਸੀਂ ਬਾਈਲਿੰਗੁਅਲ ਅੰਗਰੇਜ਼ੀ, ਪੰਜਾਬੀ, ਹਿੰਦੀ ਦੇ ਵਿੱਚ ਇਹ ਐਸਟੈਬਲਿਸ਼ ਕੀਤੀ ਤਾਂ ਕਿ ਬਾਹਰ ਦੇ ਜਿਹੜੇ ਵਿਦਿਆਰਥੀ ਨੇ ਉਹ ਇਸ ਟਰਮੀਨੋਲੋਜੀ ਤੋਂ ਵਾਕਿਫ ਹੋ ਸਕਣ ਔਰ ਅਸੀਂ ਵੀ ਪ੍ਰਮਾਣਿਕ ਰੂਪ ਦੇ ਵਿੱਚ ਆਪਣੀ ਜਿਹੜੀ ਟਰਮੀਨੋਲੋਜੀ ਹੈ ਗੁਰਮਤਿ ਸੰਗੀਤ ਦੀ, ਉਸ ਦਾ ਪ੍ਰਯੋਗ ਕਰ ਸਕੀਏ।
ਜੀ।
ਇਸ ਦੇ ਨਾਲ ਹੀ ਗੁਰਮਤਿ ਸੰਗੀਤ ਸੰਦਰਭ ਕੋਸ਼ ਅਸੀਂ ਬਣਾ ਰਹੇ ਹਾਂ। ਐਨਸਾਈਕਲੋਪੀਡੀਆ ਦਾ ਕੰਮ ਵੀ ਗੁਰੂ ਕਰੇ ਉਹ ਵੀ ਸਾਡੇ ਕੋਲੋਂ ਸੰਪੰਨ ਹੋਵੇ ਔਰ ਮੈਨੂੰ ਆਸ ਹੈ ਕਿ ਜ਼ਰੂਰ ਉਸ ਦਿਸ਼ਾ ਵਿੱਚ ਵੀ ਅਸੀਂ ਜਾਵਾਂਗੇ, ਕਿਉਂਕਿ ਅਕਾਦਮਿਕ ਸਥਾਪਤੀ ਦੇ ਲਈ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ। ਔਰ ਇੱਕ ਹੋਰ ਸਾਡੀ ਸਭ ਤੋਂ ਵੱਡੀ ਜਿਹੜੀ ਲੋੜ ਹੈ ਕਿ ਤੰਤੀ ਸਾਜ਼ ਸਿਖਾਉਣ ਵਾਲੇ ਵੀ ਬਹੁਤ ਘੱਟ ਨੇ, ਤੰਤੀ ਸਾਜ਼ ਬਣਾਉਣ ਵਾਲੇ ਵੀ ਬਹੁਤ ਘੱਟ ਨੇ, ਔਰ ਜਿਹੜੀ ਸਾਜ਼ ਬਣਾਉਣ ਦੀ ਇਹ ਕਲਾ ਹੈ ਉਹ ਵੀ ਬਹੁਤ ਜ਼ਿਆਦਾ ਵਿਕਸਿਤ ਨਹੀਂ ਹੋ ਰਹੀ, ਕਿਉਂਕਿ ਸਾਜ਼ ਜੇ ਬਣਨਗੇ ਹੀ ਨਹੀਂ ਤੇ ਸਾਜ਼ ਕੋਈ ਸਿੱਖੇਗਾ ਕਿਵੇਂ?
ਜੀ।
ਤੁਸੀਂ ਵੇਖ ਰਹੇ ਹੋ ਕਿ ਸਾਡੇ ਜਿਹੜੇ ਲੋਕ ਸਾਜ਼ ਨੇ ਉਹ ਅਲੋਪ ਹੋ ਗਏ, ਸਰੰਗੀ ਅਲੋਪ ਹੋ ਗਈ ਔਰ ਹੋਰ ਸਾਡੇ ਬਹੁਤ ਸਾਰੇ ਸਾਜ਼ ਜਿਹੜੇ ਨੇ ਇਸ ਵੇਲੇ ਅਲੋਪ ਹੋ ਗਏ ਨੇ ਔਰ ਉਹਨਾਂ ਦੀ ਜਗ੍ਹਾ ਤੇ ਵੈਸਟਰਨ ਜਿਹੜੇ ਸਾਜ਼ ਨੇ, ਕੀਬੋਰਡ ਹੈ, ਉਸ ਨੇ ਲੈ ਲਿਆ।
ਬਿਲਕੁਲ। ਬਿਲਕੁਲ।
ਸੋ ਇਹ ਦੁਖਾਂਤ ਕੋਈ ਇਕੱਲਾ ਗੁਰਮਤਿ ਸੰਗੀਤ ਦਾ ਨਹੀਂ, ਇਹ ਦੂਸਰੇ ਪਾਸੇ ਸਾਡੀ ਦੂਸਰੀ ਵਿਰਾਸਤ ਦਾ ਵੀ ਹੈ। ਵੱਡੇ ਵੱਡੇ ਤਾਨਪੁਰਿਆਂ ਦੀ ਬਜਾਏ ਹੁਣ ਇਲੈਕਟ੍ਰੋਨਿਕ ਤਾਨਪੁਰਾ ਆ ਗਿਆ ਹੈ। ਸੋ ਇਹ ਚੇਂਜ ਆਉਂਦੀ ਹੀ ਹੁੰਦੀ ਹੈ ਜਦੋਂ ਨਿਰੰਤਰ ਪਰੰਪਰਾਵਾਂ ਚੱਲਦੀਆਂ ਨੇ।
ਬਿਲਕੁਲ।
ਪਰ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅਸੀਂ ਮੁੜ ਕੇ ਆਪਣੀ ਵਿਰਾਸਤ ਵੱਲ ਨੂੰ ਪਰਤੇ ਹਾਂ। ਤਾਂ ਮੈਂ ਅਰਜ਼ ਕਰ ਰਿਹਾ ਸੀ ਕਿ ਇਹ ਸਾਜ਼ ਬਣਾਉਣ ਦੀ ਜਿਹੜੀ ਕਲਾ ਹੈ, ਸਾਜ਼ ਕਲਾ, ਆਉਣ ਵਾਲੇ ਸਮੇਂ 'ਚ ਅਸੀਂ ਇਹ ਵੀ ਚਾਹਾਂਗੇ ਕਿ ਇਹ ਸਾਜ਼ ਕਲਾ ਵੀ ਗੁਰਮਤਿ ਸੰਗੀਤ ਦਾ ਹਿੱਸਾ ਬਣੇ ਔਰ ਸਾਜ਼ ਕਲਾ ਨੂੰ ਵੀ ਅਸੀਂ ਇੱਕ ਵਿਸ਼ੇ ਵਜੋਂ ਵਿਕਸਿਤ ਕਰ ਸਕੀਏ।
ਬਿਲਕੁਲ।
ਇਹ ਸਾਡੀ ਪ੍ਰਾਪਤੀ ਵੀ ਹੋਵੇਗੀ ਔਰ ਸਾਡੀ ਇਹ ਲੋੜ ਵੀ ਹੈ ਔਰ ਗੁਰੂ ਕਿਰਪਾ ਕਰੇ ਅਸੀਂ ਇਸ ਵਿੱਚ ਕਾਮਯਾਬ ਹੋ ਸਕੀਏ।
ਜੀ। ਜੀ।
ਸੋ ਮੇਰਾ ਤੇ ਇਹੀ ਨਿਮਾਣਾ ਜਿਹਾ ਯਤਨ ਹੈ ਕਿ ਸਿਧਾਂਤਿਕ ਰੂਪ ਦੇ ਵਿੱਚ ਵੀ ਅਸੀਂ ਗੁਰਮਤਿ ਸੰਗੀਤ ਦੇ ਸਰੋਤ ਔਰ ਗੁਰਮਤਿ ਸੰਗੀਤ ਦੀਆਂ ਜਿੰਨੀਆਂ ਵੀ ਸਹਾਇਕ ਸਮੱਗਰੀ ਹੈ ਉਹ ਆਡੀਓ, ਵਿਜ਼ੂਅਲ ਔਰ ਪ੍ਰਕਾਸ਼ਿਤ ਰੂਪ ਵਿੱਚ ਪੈਦਾ ਕਰ ਸਕੀਏ ਔਰ ਉਹਦੇ ਨਾਲ ਦੀ ਨਾਲ ਜਿਹੜੇ ਸਾਡੇ ਸਾਜ਼ ਨੇ ਔਰ ਜਿਹੜੇ ਸਾਡੀ ਇਸ ਪਰੰਪਰਾ ਦਾ ਜਿਹੜੀ ਵਿਰਾਸਤ ਹੈ ਉਸ ਦੇ ਆਰਕਾਈਵਲ ਰਿਕਾਰਡਿੰਗ ਕਰ ਸਕੀਏ ਔਰ ਸਾਰੀ ਇਸ ਪਰੰਪਰਾ ਦੇ ਲਈ ਜੋ ਸਾਨੂੰ ਬੁਨਿਆਦੀ ਸਮੱਗਰੀ ਚਾਹੀਦੀ ਹੈ ਉਸ ਨੂੰ ਅਸੀਂ ਇਸ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਅਸੀਂ ਸਥਾਪਿਤ ਕਰਨ ਦੇ ਵਿੱਚ ਕਾਮਯਾਬ ਹੋ ਸਕੀਏ।
ਜੀ ਜੀ, ਬਿਲਕੁਲ, ਬਹੁਤ ਅੱਛੀ ਸੋਚ ਹੈ ਡਾਕਟਰ ਸਾਹਿਬ ਜਿਹੜੀ ਤੁਸੀਂ ਸਾਜ਼ ਪਰੰਪਰਾ ਦੀ ਗੱਲ ਕੀਤੀ ਹੈ ਔਰ ਸਾਜ਼ ਬਣਾਉਣ ਦੀ ਗੱਲ ਕੀਤੀ ਹੈ। ਅਸੀਂ ਦੁਆ ਕਰਦੇ ਹਾਂ ਕਿ ਆਪ ਇਸ ਕਾਰਜ ਦੇ ਵਿੱਚ ਵੀ ਬਹੁਤ ਕਾਮਯਾਬ ਹੋਵੋ। ਸੋ ਡਾਕਟਰ ਸਾਹਿਬ, ਜਿਸ ਤਰ੍ਹਾਂ ਰਾਗੀਆਂ ਦੀ ਗੱਲ ਕਰ ਲਈਏ, ਸ੍ਰੀ ਹਰਿਮੰਦਰ ਸਾਹਿਬ ਦੇ ਰਾਗੀ ਸਾਹਿਬਾਨ ਨੇ, ਕਾਫੀ ਰਾਗੀ ਸਾਹਿਬਾਨਾਂ ਨਾਲ ਅਸੀਂ ਇੰਟਰਵਿਊ ਵੀ ਕੀਤੇ ਨੇ ਪ੍ਰੋਗਰਾਮ ਬਾਣੀ ਦੇ ਵਿੱਚ, ਤਾਂ ਉਹਨਾਂ ਦਾ ਇੱਕ ਮਲਾਲ ਹੈ ਕਿ ਰਾਗੀ ਸਿੰਘਾਂ ਨੂੰ ਜਦੋਂ ਰਿਟਾਇਰ ਹੋ ਜਾਂਦੇ ਨੇ ਤਾਂ ਕਿਸੇ ਵੀ ਜ਼ਿੰਮੇਵਾਰ ਸੰਸਥਾ ਵੱਲੋਂ ਜਾਂ SGPC ਵੱਲੋਂ ਕੋਈ ਪੈਨਸ਼ਨ ਕੋਈ ਨਹੀਂ ਦਿੱਤੀ ਜਾਂਦੀ।
ਸ਼ੁਕਰੀਆ ਜੀ।
ਸੋ ਗੁਰਮਤਿ ਸੰਗੀਤ ਵਿਭਾਗ ਵੱਲੋਂ ਕੋਈ ਕੀਰਤਨੀਆਂ ਦੇ ਲਈ ਕੁਝ ਐਸਾ ਉਪਰਾਲਾ ਕੀਤਾ ਗਿਆ ਜਾਂ ਕਰਨ ਬਾਰੇ ਸੋਚਿਆ ਗਿਆ?
ਗੁਰਮਤਿ ਸੰਗੀਤ ਚੇਅਰ ਵੱਲੋਂ ਜਦੋਂ ਅਸੀਂ ਗੁਰਮਤਿ ਸੰਗੀਤ ਚੇਅਰ ਸਥਾਪਿਤ ਕੀਤੀ ਤਾਂ ਪਹਿਲੇ ਸਾਲ ਤੋਂ ਹੀ ਅਸੀਂ ਦੇਖਿਆ ਕਿ ਵੱਖ-ਵੱਖ ਖੇਤਰ ਦੇ ਲੋਕਾਂ ਨੂੰ ਬਹੁਤ ਸਾਰੇ ਸਕਾਲਰਸ਼ਿਪਸ, ਵਜ਼ੀਫੇ ਔਰ ਫੈਲੋਸ਼ਿਪਸ ਮਿਲਦੀਆਂ ਨੇ, ਪਰ ਸਾਡੇ ਕੀਰਤਨ ਔਰ ਗੁਰਮਤਿ ਸੰਗੀਤ ਦੇ ਖੇਤਰ ਵਿੱਚ ਐਸਾ ਨਹੀਂ ਸੀ। ਤਾਂ ਅਸੀਂ 1 ਲੱਖ ਰੁਪਏ ਦੀ ਜਿਹੜੀ ਫੈਲੋਸ਼ਿਪ ਹੈ ਉਹ ਹਰ ਸਾਲ ਦੇਣੀ ਸ਼ੁਰੂ ਕੀਤੀ ਤਾਂ ਕਿ ਕੀਰਤਨੀਆਂ ਦਾ ਜਿਹੜਾ ਮਿਆਰ ਹੈ, ਕੀਰਤਨੀਆਂ ਨੂੰ ਵੀ ਅਕਾਦਮਿਕ ਤੌਰ ਤੇ ਮਾਨਤਾ ਮਿਲੇ, ਉਹਨਾਂ ਦੀ ਇੱਕ ਪਛਾਣ ਬਣੇ।
ਬਿਲਕੁਲ
ਇਹ ਤੇ ਨਹੀਂ ਕਿ ਕੋਈ ਬਹੁਤ ਜ਼ਿਆਦਾ ਮਾਇਕ ਤੌਰ ਤੇ ਬਹੁਤ ਵੱਡੀ ਮਦਦ ਹੈ, ਪਰ ਇੱਕ ਸ਼ੁਰੂਆਤ ਜ਼ਰੂਰ ਹੈ।
ਬਿਲਕੁਲ, ਇੱਕ ਸਤਿਕਾਰ ਹੈ।
ਸੋ ਹਰ ਸਾਲ ਅਸੀਂ ਉਹ ਇੱਕ ਗੁਰਮਤਿ ਸੰਗੀਤ ਫੈਲੋਸ਼ਿਪ ਦਿੰਦੇ ਹਾਂ ਔਰ ਭਾਈ ਅਵਤਾਰ ਸਿੰਘ ਜੀ, ਭਾਈ ਗੁਰਚਰਨ ਸਿੰਘ ਜੀ, ਪ੍ਰੋਫੈਸਰ ਕਰਤਾਰ ਸਿੰਘ ਜੀ, ਸਿੰਘ ਬੰਧੂ ਸਰਦਾਰ ਸੁਰਿੰਦਰ ਸਿੰਘ ਜੀ, ਡਾਕਟਰ ਜਗੀਰ ਸਿੰਘ ਜੀ, ਭਾਈ ਹਰੀ ਸਿੰਘ ਜੀ, ਭਾਈ ਗੁਰਮੇਜ ਸਿੰਘ ਜੀ, ਐਸੇ ਲੋਕਾਂ ਨੂੰ ਅਸੀਂ ਇਹ ਦਿੱਤੀ ਹੈ। ਔਰ ਇਸ ਵਾਰੀ ਅਸੀਂ ਭਾਈ ਸੰਤਾ ਸਿੰਘ ਹੋਰਾਂ ਦੇ ਘਰਾਣੇ ਦੇ ਵਿੱਚੋਂ ਭਾਈ ਹਰਜੀਤ ਸਿੰਘ ਜੀ ਨੂੰ ਅਸੀਂ ਇਹ ਫੈਲੋਸ਼ਿਪ ਜਿਹੜੀ ਹੈ ਉਹ ਸਤਿਕਾਰ ਸਹਿਤ ਅਸੀਂ ਯੂਨੀਵਰਸਿਟੀ ਵੱਲੋਂ ਭੇਟ ਕਰ ਰਹੇ ਹਾਂ।
ਜੀ
ਸੋ ਸਾਡਾ ਯਤਨ ਹੈ ਕਿ ਸੰਗੀਤਕਾਰਾਂ ਦੀ ਵੀ ਸੰਭਾਲ ਹੋਵੇ ਔਰ ਖਾਸ ਤੌਰ ਤੇ ਜਿਵੇਂ ਭਾਰਤੀ ਸੰਗੀਤ ਦੇ ਘਰਾਣੇ ਨੇ, ਸਾਡੇ ਵੀ ਕੀਰਤਨ ਦੇ ਘਰਾਣੇ ਨੇ, ਉਹਨਾਂ ਦੇ ਵਿੱਚ ਅਸੀਂ ਉਹਨਾਂ ਕੀਰਤਨ ਘਰਾਣਿਆਂ ਨੂੰ ਵੀ ਹਰ ਸਾਲ ਸਨਮਾਨਿਤ ਕਰਦੇ ਹਾਂ।
ਜੀ।
ਔਰ ਉਹਦੇ ਲਈ ਭਾਈ ਧਰਮ ਸਿੰਘ ਜ਼ਖਮੀ ਹੋਰਾਂ ਦੇ ਜ਼ਖਮੀ ਘਰਾਣੇ ਨੂੰ ਔਰ ਇਹਦੇ ਨਾਲ ਭਾਈ ਦਿਲਬਾਗ ਸਿੰਘ ਹੋਰਾਂ ਦੇ ਘਰਾਣੇ ਨੂੰ ਸਨਮਾਨਿਤ ਕੀਤਾ, ਭਾਈ ਪਿਆਰਾ ਸਿੰਘ ਹੋਰਾਂ ਦੇ ਘਰਾਣੇ ਨੂੰ, ਭਾਈ ਸੰਤਾ ਸਿੰਘ ਹੋਰਾਂ ਦੇ ਕੀਰਤਨ ਘਰਾਣੇ ਨੂੰ ਅਸੀਂ ਹੁਣ ਤੱਕ ਸਨਮਾਨਿਤ ਕਰ ਚੁੱਕੇ ਹਾਂ। ਗੁਰਮਤਿ ਸੰਗੀਤ ਦੀਆਂ ਫੈਲੋਸ਼ਿਪਸ ਤੋਂ ਬਿਨਾਂ ਜਿਹੜੇ ਜਿਵੇਂ ਭਾਰਤੀ ਸੰਗੀਤ ਦੇ ਘਰਾਣੇ ਨੇ, ਸਾਡੇ ਕੀਰਤਨੀਆਂ ਦੇ ਵੀ ਘਰਾਣੇ ਨੇ ਔਰ ਉਹਨਾਂ ਨੂੰ ਵੀ ਸਨਮਾਨਿਤ ਨਹੀਂ ਸੀ, ਉਹਨਾਂ ਦੀ ਰਿਕੋਗਨੀਸ਼ਨ ਵੀ ਨਹੀਂ ਸੀ। ਔਰ ਪੰਜਾਬੀ ਯੂਨੀਵਰਸਿਟੀ ਨੇ ਇਹ ਵੀ ਸਭ ਤੋਂ ਪਹਿਲਾਂ ਜਿਹੜਾ ਕਾਰਜ ਹੈ ਉਹ ਕੀਤਾ ਕਿ ਗੁਰਮਤਿ ਸੰਗੀਤ ਉਤਸਵ ਦੇ ਮੌਕੇ ਦੇ ਉੱਤੇ ਇੱਕ ਕੀਰਤਨੀ ਘਰਾਣੇ ਨੂੰ ਇੱਥੇ ਬੁਲਾਇਆ ਜਾਏ, ਉਹਨਾਂ ਨੂੰ ਸਨਮਾਨਿਤ ਕੀਤਾ ਜਾਏ। ਤਾਂ ਸਾਨੂੰ ਬੜੀ ਖੁਸ਼ੀ ਹੈ ਕਿ ਸਾਡੇ ਵਾਈਸ ਚਾਂਸਲਰ ਡਾਕਟਰ ਜਸਪਾਲ ਸਿੰਘ ਹੋਰਾਂ ਦੀ ਅਗਵਾਈ ਦੇ ਵਿੱਚ ਇਹ ਅਸੀਂ ਕਰਨ ਵਿੱਚ ਕਾਮਯਾਬ ਹੋਏ ਔਰ ਅਸੀਂ ਸਭ ਤੋਂ ਪਹਿਲਾਂ ਭਾਈ ਧਰਮ ਸਿੰਘ ਜ਼ਖਮੀ ਹੋਰਾਂ ਦੇ ਘਰਾਣੇ ਨੂੰ ਸਨਮਾਨਿਤ ਕੀਤਾ, ਫਿਰ ਅਸੀਂ ਭਾਈ ਦਿਲਬਾਗ ਸਿੰਘ ਹੋਰਾਂ ਦੇ ਘਰਾਣੇ ਨੂੰ, ਭਾਈ ਸੰਤਾ ਸਿੰਘ ਹੋਰਾਂ ਦੇ ਘਰਾਣੇ ਨੂੰ, ਭਾਈ ਪਿਆਰਾ ਸਿੰਘ ਹੋਰਾਂ ਦੇ ਕੀਰਤਨ ਘਰਾਣੇ ਨੂੰ, ਉਹਨਾਂ ਖਾਨਦਾਨੀ ਲੋਕਾਂ ਨੂੰ ਜਿਹੜੇ ਕੀਰਤਨ ਨੂੰ ਸਮਰਪਿਤ ਸੀ, ਉਹਨਾਂ ਨੂੰ ਇੱਥੇ ਬੁਲਾ ਕੇ ਅਸੀਂ ਸਨਮਾਨਿਤ ਕਰਨ ਦਾ ਸਿਲਸਿਲਾ ਵੀ ਸ਼ੁਰੂ ਕੀਤਾ।
ਜੀ।
ਇਹ ਕੋਈ ਬਹੁਤ ਜ਼ਿਆਦਾ ਵੱਡੀ ਮਾਇਕ ਹੈਲਪ ਤਾਂ ਨਹੀਂ, ਪਰ ਇੱਕ ਅਸੀਂ ਸਾਰੇ ਵਿਸ਼ਵ ਦੇ ਸਿੱਖ ਭਾਈਚਾਰੇ ਦੇ ਲਈ ਅਸੀਂ ਇਹ ਸ਼ੁਰੂਆਤ ਕੀਤੀ ਕਿ ਜਿਵੇਂ ਬਾਕੀ ਸਬਜੈਕਟਸ ਦੇ ਵਿੱਚ ਜਾਂ ਬਾਕੀ ਕਲਾਵਾਂ ਦੇ ਵਿੱਚ ਅਵਾਰਡ ਦਿੱਤੇ ਜਾਂਦੇ ਨੇ, ਯੂਨੀਵਰਸਿਟੀ ਵੱਲੋਂ ਅਸੀਂ ਮਾਨਤਾ ਇਹ ਦੇਈਏ। ਔਰ ਜਿੱਥੋਂ ਤੱਕ ਤੁਸੀਂ ਗੱਲ ਕੀਤੀ ਹੈ ਕਿ ਜਿੰਨੀ ਦੇਰ ਤੱਕ ਕੀਰਤਨੀਆ ਕੀਰਤਨ ਕਰਦਾ ਔਰ ਉਸ ਦਾ ਸਤਿਕਾਰ ਵੀ ਹੁੰਦਾ, ਉਸ ਨੂੰ ਮਾਇਕ ਤੌਰ ਤੇ ਵੀ ਉਹ ਸੁਰੱਖਿਅਤ ਮਹਿਸੂਸ ਕਰਦਾ।
ਜੀ ਜੀ।
ਪਰ ਜਦੋਂ ਕੀਰਤਨ ਨਹੀਂ ਕਰ ਪਾਉਂਦਾ ਤਾਂ ਉਸ ਵੇਲੇ ਪ੍ਰਬੰਧਕ ਸੰਗਤ ਔਰ ਬਾਕੀ ਕਮੇਟੀਆਂ ਜਿਹੜੀਆਂ ਨੇ ਉਹਨਾਂ ਦੀ ਕੋਈ ਸਾਰ ਨਹੀਂ ਲੈਂਦੀ।
ਸਾਰ ਨਹੀਂ ਲੈਂਦਾ।
ਇਹ ਬੜੀ ਵੱਡੀ ਸਾਡੀ ਤਰਾਸਦੀ ਹੈ ਔਰ ਕਿਉਂਕਿ ਸਾਡਾ ਇਹ ਸਿੱਖ ਹਿਊਮਨ ਰਿਸੋਰਸ ਹੈ ਔਰ ਇੱਕ ਕਿਸਮ ਦਾ, ਔਰ ਇਹਦੀ ਸੰਭਾਲ ਹੋਣੀ ਚਾਹੀਦੀ ਹੈ।
ਬਿਲਕੁਲ। ਜੀ।
ਜਿੱਥੇ ਅਸੀਂ ਗੁਰਸਥਾਨ ਬਣਾ ਰਹੇ ਹਾਂ, ਹੋਰ ਅਸੀਂ ਬਹੁਤ ਸਾਰੇ ਪ੍ਰੋਜੈਕਟ ਕਰ ਰਹੇ ਹਾਂ, ਉਹਦੇ ਨਾਲ ਦੀ ਨਾਲ ਹੀ ਇਹ ਵੀ ਬੜਾ ਜ਼ਰੂਰੀ ਹੈ ਕਿ ਅਸੀਂ ਇਹਨਾਂ ਕੀਰਤਨੀਆਂ ਨੂੰ, ਇਹਨਾਂ ਪ੍ਰਚਾਰਕਾਂ ਨੂੰ, ਇਹਨਾਂ ਗ੍ਰੰਥੀ ਸਿੰਘਾਂ ਨੂੰ, ਜਿਨ੍ਹਾਂ ਨੇ ਸਾਰੀ ਉਮਰ, ਮੈਂ ਤਾਂ ਕਹਿਣਾ ਕਿ ਖਾਸ ਮਰਿਆਦਾ ਦੇ ਵਿੱਚ ਇਹ ਸਾਡੇ ਵੱਡੇ ਵੱਡੇ ਸਾਧਕ ਨੇ ਜਿਹੜੇ ਖਾਸ ਮਰਿਆਦਾ ਦੇ ਵਿੱਚ ਰਹਿ ਕੇ ਇਹ ਕਾਰਜ ਕਰਦੇ ਨੇ ਔਰ ਆਪਣਾ ਜੀਵਨ ਅਰਪਿਤ ਕਰਦੇ ਨੇ, ਇਸ ਪਰੰਪਰਾ ਦੇ ਵਾਹਕ ਨੇ।
ਜੀ ਜੀ। ਜੀ। ਹੂੰ। ਬਿਲਕੁਲ।
ਔਰ ਉਹ ਜਦੋਂ ਆਪਣੇ ਬੁਢਾਪੇ ਵਿੱਚ ਹੁੰਦੇ ਨੇ ਤੇ ਸੰਗਤ ਦਾ ਹੀ ਫਰਜ਼ ਬਣਦਾ ਉਹਨਾਂ ਨੂੰ ਸੰਭਾਲਣ ਦਾ।
ਬਿਲਕੁਲ।
ਔਰ ਸਾਰੇ ਨੂੰ ਇਸ ਚੈਨਲ ਦੇ ਜ਼ਰੀਏ ਵੀ ਮੈਂ ਤੇ ਬੇਨਤੀ ਕਰਨਾ ਚਾਹਾਂਗਾ ਕਿ ਜਿੱਥੇ ਵੀ ਕੋਈ ਹੈ ਉਹਨਾਂ ਦੀ ਸੰਭਾਲ ਕਰੇ, ਔਰ ਤਾਂ ਕਿ ਉਹਨਾਂ ਨੂੰ ਇਹ ਮਲਾਲ ਨਾ ਹੋਵੇ ਕਿ ਅਸੀਂ ਆਪਣੀ ਜ਼ਿੰਦਗੀ ਦੇ ਬਿਹਤਰੀਨ ਸਾਲ ਇਸ ਪਰੰਪਰਾ ਨੂੰ, ਸਿੱਖੀ ਨੂੰ, ਗੁਰਮਤਿ ਨੂੰ ਦਿੱਤੇ, ਸਿੱਖ ਸੰਗਤ ਨੂੰ ਅਸੀਂ ਦਿੱਤਾ, ਗੁਰੂ ਸ਼ਬਦ ਦਾ ਸੰਚਾਰ ਕੀਤਾ, ਗੁਰਮਤਿ ਦਾ ਪ੍ਰਚਾਰ ਕੀਤਾ, ਪਰ ਸਾਨੂੰ ਬਾਅਦ ਵਿੱਚ ਸਿੱਖ ਸੰਗਤ ਨੇ ਨਹੀਂ ਇਸ ਤਰ੍ਹਾਂ ਦੀ ਸਾਡੀ ਸਾਰ ਲਈ।
ਬਿਲਕੁਲ।
ਸੋ ਇਸ ਦਾ ਵੀ ਕੋਈ ਸਮਾਧਾਨ ਹੋਣਾ ਚਾਹੀਦਾ ਔਰ ਗੁਰੂ ਕਿਰਪਾ ਕਰੇਗਾ ਜ਼ਰੂਰ। ਜਿਵੇਂ ਚੇਤਨਾ ਸਾਡੇ ਵਿੱਚ ਆਈ ਹੈ, ਜ਼ਰੂਰ ਇਸ ਦਾ ਕੋਈ ਨਾ ਕੋਈ ਹੱਲ ਜਿਹੜਾ ਹੈ ਉਹ ਆਪਾਂ ਸਾਰੇ ਰਲ ਕੇ ਪੰਥਕ ਤੌਰ ਤੇ ਲੱਭਾਂਗੇ।
ਬਿਲਕੁਲ। ਬਿਲਕੁਲ ਬਿਲਕੁਲ। ਨਾਲ ਹੀ ਨਾਲ ਜਿਹੜੀਆਂ ਜ਼ਿੰਮੇਵਾਰ ਸੰਸਥਾਵਾਂ ਨੇ, ਸ਼੍ਰੋਮਣੀ ਸੰਸਥਾਵਾਂ ਨੇ, ਉਹਨਾਂ ਨੂੰ ਵੀ ਕੋਈ ਇਸ ਤਰ੍ਹਾਂ ਦਾ ਜੇ ਰੂਲਸ ਨੇ ਜਿਹੜੇ ਉਹ ਬਣਾਉਣੇ ਚਾਹੀਦੇ ਨੇ। ਸੋ ਡਾਕਟਰ ਸਾਹਿਬ, ਹੁਣ ਜਿਸ ਤਰ੍ਹਾਂ ਮੌਜੂਦਾ ਸਮੇਂ 'ਚ ਤੁਸੀਂ ਡਿਊਟੀ ਨਿਭਾ ਰਹੇ ਹੋ ਯੂਨੀਵਰਸਿਟੀ ਦੇ ਡੀਨ ਐਕਡੈਮਿਕ, ਜੋ ਕਿ ਵਾਈਸ ਚਾਂਸਲਰ ਉਸ ਤੋਂ ਬਾਅਦ ਦੂਸਰੀ ਵੱਡੀ ਪੋਸਟ ਹੁੰਦੀ ਹੈ, ਨਾਲ ਹੀ ਨਾਲ ਤੁਸੀਂ ਗੁਰਮਤਿ ਸੰਗੀਤ ਡਿਪਾਰਟਮੈਂਟ ਦੀ ਡਿਊਟੀ ਵੀ ਸੰਭਾਲ ਰਹੇ ਹੋ। ਸੋ ਕਿੰਨਾ ਮੁਸ਼ਕਿਲ ਹੋ ਜਾਂਦਾ ਹੈ ਦੋਨੋਂ ਚੀਜ਼ਾਂ ਬੈਲੈਂਸ ਕਰਨੀਆਂ? ਕੀ ਤੁਹਾਨੂੰ ਟਾਈਮ ਮਿਲ ਪਾਉਂਦਾ ਹੈ ਗੁਰਮਤਿ ਸੰਗੀਤ ਡਿਪਾਰਟਮੈਂਟ ਲਈ?
ਨਿਰਸੰਦੇਹ ਮੈਨੂੰ ਓਨਾ ਟਾਈਮ ਤਾਂ ਨਹੀਂ ਮਿਲ ਰਿਹਾ ਕਿਉਂਕਿ ਉਹ ਅਕਾਦਮਿਕ ਜ਼ਿੰਮੇਵਾਰੀ ਹੈ ਔਰ ਐਡਮਿਨਿਸਟ੍ਰੇਟਿਵ ਪੋਸਟ ਹੈ, ਸਾਰੀ ਯੂਨੀਵਰਸਿਟੀ ਦੀ ਅਕਾਦਮਿਕ ਤੌਰ ਤੇ ਦੇਖ ਰੇਖ ਕਰਨੀ ਹੁੰਦੀ ਹੈ ਵਾਈਸ ਚਾਂਸਲਰ ਸਾਹਿਬ ਦੀ ਅਗਵਾਈ ਦੇ ਵਿੱਚ।
ਜੀ।
ਪਰ ਗੁਰਮਤਿ ਸੰਗੀਤ ਤੋਂ ਵਿਛੋੜਾ ਹੋ ਕੇ ਤੇ ਬਹੁਤ ਬਹੁਤ ਅੱਛਾ ਮਹਿਸੂਸ ਨਹੀਂ ਹੁੰਦਾ, ਓਨਾ ਰਿਆਜ਼ ਨਹੀਂ ਹੁੰਦਾ ਔਰ ਕੀਰਤਨ ਜਿਹੜਾ ਹੈ ਓਨਾ ਮੈਂ ਨਹੀਂ ਕਰ ਪਾ ਰਿਹਾ। ਪਰ ਮੈਂ ਸਮਝਦਾ ਕਿ ਗੁਰਮਤਿ ਸੰਗੀਤ ਦੇ ਖੇਤਰ ਵਿੱਚੋਂ ਇੱਕ ਕੀਰਤਨਕਾਰ ਪਰਿਵਾਰ ਵਿੱਚੋਂ ਉੱਠ ਕੇ ਸੰਗੀਤ ਵਿਸ਼ੇ ਵਿੱਚੋਂ ਭਾਰਤੀ ਸੰਗੀਤ ਵਿਸ਼ੇ ਦੇ ਪ੍ਰੋਫੈਸਰ ਦੇ ਤੌਰ ਤੇ ਇੱਧਰੋਂ ਗੁਰਮਤਿ ਸੰਗੀਤ ਸ਼ੁਰੂ ਕਰਕੇ ਜਿਹੜਾ ਲੰਬਾ ਸਫ਼ਰ ਹੈ, ਇਹ ਵੀ ਸਤਿਗੁਰੂ ਦੀ ਇੱਕ ਬਖਸ਼ਿਸ਼ ਹੈ ਕਿ ਇਸ ਅਹੁਦੇ ਤੇ ਗੁਰੂ ਨੇ ਬਖਸ਼ਿਸ਼ ਕਰਕੇ ਪਹੁੰਚਾਇਆ।
ਜੀ। ਜੀ।
ਔਰ ਮੈਂ ਮੇਰੇ ਮਾਨਯੋਗ ਵਾਈਸ ਚਾਂਸਲਰ ਦਾ ਧੰਨਵਾਦੀ ਹੋਵਾਂਗਾ ਕਿ ਉਹਨਾਂ ਨੇ ਮੈਨੂੰ ਜ਼ਰੂਰ ਇਹ ਅਸੀਸ ਦਿੱਤੀ, ਸਰਪ੍ਰਸਤੀ ਦਿੱਤੀ ਕਿ ਜ਼ਰੂਰ ਕਰੋ, ਇਹ ਵੀ ਤੁਹਾਨੂੰ ਐਕਸਪੀਰੀਅੰਸ ਲੈਣਾ ਚਾਹੀਦਾ।
ਜੀ।
ਔਰ ਮੇਰੇ ਲਈ ਬੜਾ ਵਧੀਆ ਐਕਸਪੀਰੀਅੰਸ ਹੋ ਰਿਹਾ ਕਿਉਂਕਿ ਪੰਜਾਬੀ ਯੂਨੀਵਰਸਿਟੀ ਮੇਰੀ ਜਨਨੀ ਹੈ ਔਰ ਇਸ ਯੂਨੀਵਰਸਿਟੀ ਦੇ ਲਈ ਕੰਮ ਕਰਕੇ, ਮੈਨੂੰ ਇਹ ਸੇਵਾ ਕਰਕੇ, ਗੁਰਮਤਿ ਸੰਗੀਤ ਦੀ ਸੇਵਾ ਤੇ ਮੇਰੇ ਤੇ ਬਹੁਤ ਵੱਡੀ ਅਪਾਰ ਬਖਸ਼ਿਸ਼ ਹੋਈ ਹੈ। ਪਰ ਜਿਹੜੀ ਡੀਨ ਅਕਾਦਮਿਕ ਤੌਰ ਤੇ ਵੀ ਕੰਮ ਕਰਕੇ ਮੈਨੂੰ ਬਹੁਤ ਤਸੱਲੀ ਹੋ ਰਹੀ ਹੈ, ਪਰ ਨਿਸ਼ਚੇ ਹੀ ਉਹ ਤੇ ਆਬਵੀਅਸ ਹੈ ਕਿ ਮੈਨੂੰ ਗੁਰਮਤਿ ਸੰਗੀਤ ਨਾਲੋਂ ਵਿਛੁੰਨੇ ਹੋ ਕੇ ਉਹ ਜਿਹੜਾ ਥੋੜ੍ਹਾ ਬਹੁਤਾ ਘਾਟ ਨਿਰੰਤਰ ਮਹਿਸੂਸ ਹੁੰਦੀ ਰਹਿੰਦੀ ਹੈ, ਮਨ ਅੰਦਰੋਂ ਉਦਾਸ ਵੀ ਰਹਿੰਦਾ।
ਜੀ
ਔਰ ਮੈਂ ਤੇ ਅਰਦਾਸ ਕਰਦਾ ਕਿ ਇਹ ਜ਼ਿੰਮੇਵਾਰੀ ਸਤਿਗੁਰੂ ਆਪ ਕਿਰਪਾ ਕਰਕੇ ਮੇਰੇ ਤੋਂ ਨਿਭਾਉਣ ਔਰ ਮੈਂ ਮੁੜ ਕੇ ਆਪਣੇ ਕੀਰਤਨ ਔਰ ਗੁਰਮਤਿ ਸੰਗੀਤ ਦੇ ਖੇਤਰ ਦੇ ਵਿੱਚ ਉਸੇ ਤਰ੍ਹਾਂ ਹੀ ਕੰਮ ਕਰ ਸਕਾਂ। ਔਰ ਮੈਂ ਤਾਂ ਇਹ ਵੀ ਚਾਹੁੰਦਾ ਕਿ ਹੁਣ ਯੂਨੀਵਰਸਿਟੀ ਲਈ ਮੈਂ ਜਿੰਨਾ ਕੰਮ ਕੀਤਾ, ਹੁਣ ਅਗਲੀ ਟੀਮ ਆ ਕੇ ਇਸ ਨੂੰ ਸੰਭਾਲੇ ਔਰ ਮੈਂ ਕੀਰਤਨ, ਕੀਰਤਨ ਔਰ ਕੀਰਤਨ ਹੀ ਕਰਾਂ ਔਰ ਅੰਤਲੇ ਸਵਾਸ ਤੱਕ ਕੀਰਤਨ ਕਰਦਾ ਰਹਾਂ।
ਜੀ
ਇਹੀ ਮੇਰੀ ਜ਼ਿੰਦਗੀ ਦੀ ਇੱਛਾ ਹੈ।
ਜੀ ਬਿਲਕੁਲ ਡਾਕਟਰ ਸਾਹਿਬ। ਸੋ ਗੁਰੂ ਸਾਹਿਬ ਅੱਗੇ ਅਸੀਂ ਵੀ ਅਰਦਾਸ ਕਰਦੇ ਹਾਂ ਕਿ ਤੁਹਾਡੀ ਇੱਛਾ ਜ਼ਰੂਰ ਪੂਰੀ ਹੋਵੇ। ਸੋ ਇੱਕ ਆਖਰੀ ਸਵਾਲ ਹੈ ਕਿ ਜਿਸ ਤਰ੍ਹਾਂ ਇੱਕ ਕੀਰਤਨੀਆ, ਜਿਸ ਤਰ੍ਹਾਂ ਆਪ ਜੀ ਵੀ ਹੋ ਤੰਤੀ ਸਾਜ਼ਾਂ ਦੇ ਨਾਲ ਕੀਰਤਨ ਕਰਦੇ ਹੋ, ਇੱਕ ਕੀਰਤਨੀਏ ਦਾ ਸੰਗੀਤ ਦੇ ਨਾਲ ਕੈਸਾ ਰਿਸ਼ਤਾ ਹੋ ਜਾਂਦਾ ਹੈ? ਤੁਹਾਡਾ ਨਿੱਜੀ ਅਨੁਭਵ ਕੀ ਹੈ ਤੁਹਾਡੇ ਸ਼ਬਦਾਂ ਦੇ ਵਿੱਚ?
ਕੀਰਤਨੀਆਂ ਦਾ ਸੰਗੀਤ ਨਾਲ ਰਿਸ਼ਤਾ ਤੇ ਸਵਾਸਾਂ ਦਾ ਰਿਸ਼ਤਾ ਹੈ, ਰੂਹ ਦਾ ਰਿਸ਼ਤਾ ਹੈ। ਔਰ ਜਦੋਂ ਇਹਦੇ 'ਚ ਸ਼ਬਦ ਵਸ ਜਾਂਦਾ ਤੇ ਗੁਰਮਤਿ ਸੰਗੀਤ ਬਣ ਜਾਂਦਾ। ਔਰ ਮੇਰੇ ਤੇ ਇਹੀ ਹੈ ਕਿ ਦੋਹਾਂ ਦੇ ਨਾਲ ਜਿਹੜੀ ਮੇਰੀ ਸਾਂਝ ਹੈ ਉਹ ਇਸੇ ਤਰ੍ਹਾਂ ਹੀ ਬਣੀ ਰਹੇ, ਹਰ ਕੀਰਤਨੀਆਂ ਦੀ ਬਣੀ ਰਹੇ, ਸੰਗੀਤ ਦੇ ਨਾਲ ਵੀ, ਗੁਰਮਤਿ ਨਾਲ ਵੀ, ਸ਼ਬਦ ਨਾਲ ਵੀ ਔਰ ਸ਼ਬਦ ਦੇ ਸੰਗੀਤ ਦੇ ਨਾਲ ਵੀ। ਤਾਂ ਹੀ ਉਹ ਜਿਹੜਾ ਇਲਾਹੀ ਕੀਰਤਨ ਹੈ, ਜਿਹੜੀ ਕੀਰਤਨ ਦੀ ਸਪਿਰਚੁਅਲਿਟੀ ਹੈ, ਉਹ ਸਾਡੇ 'ਚ ਪ੍ਰਵੇਸ਼ ਕਰ ਸਕਦੀ ਹੈ। ਔਰ ਹਰ ਸਵਾਸ ਸਵਾਸ ਅਗਰ ਕੀਰਤਨ ਹੋਣ ਲੱਗ ਪਵੇ ਤੇ ਅਸੀਂ ਗੁਰੂ ਦੀ ਬਖਸ਼ਿਸ਼ ਦੇ ਹੋਰ ਨੇੜੇ ਹੋ ਸਕਾਂਗੇ। ਔਰ ਇਹੀ ਮਨ ਵਿੱਚ ਤਮੰਨਾ ਵੀ ਹੈ, ਅਰਦਾਸ ਵੀ ਹੈ ਔਰ ਹਰ ਕੀਰਤਨੀਏ ਲਈ ਵੀ ਮੇਰੀ ਇਹੀ ਅਰਦਾਸ ਹੈ ਕਿ ਸਾਡੇ ਗੁਰਸਿੱਖ ਹੋਣ ਦੇ ਨਾਤੇ ਇਹ ਸਾਡੀ ਜਿਹੜੀ ਇੱਛਾ ਹੈ ਸਭ ਦੀ ਪੂਰੀ ਹੋਵੇ, ਸਤਿਗੁਰੂ ਸਾਰਿਆਂ ਤੇ ਬਖਸ਼ਿਸ਼ ਕਰਨ।
ਜੀ ਜੀ ਬਿਲਕੁਲ, ਸਤਿਗੁਰ ਸਾਰਿਆਂ ਤੇ ਬਖਸ਼ਿਸ਼ ਕਰਨ। ਇਹਨਾਂ ਸ਼ਬਦਾਂ ਦੇ ਨਾਲ ਅਸੀਂ ਵੀ ਤੁਹਾਡੇ ਸਭ ਤੋਂ ਇਜਾਜ਼ਤ ਚਾਹਾਂਗੇ ਤੇ ਡਾਕਟਰ ਸਾਹਿਬ, ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਾਨੂੰ ਇੰਨਾ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਮੈਂ ਚੈਨਲ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਮੈਨੂੰ ਇਹ ਆਪਣੇ ਵਿਭਾਗ ਔਰ ਯੂਨੀਵਰਸਿਟੀ ਬਾਰੇ ਚਰਚਾ ਕਰਨ ਦਾ ਅਵਸਰ ਦਿੱਤਾ। ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਇੱਥੇ ਇਜਾਜ਼ਤ ਚਾਹਾਂਗੇ। ਰੱਬ ਰਾਖਾ, ਸਰਬੱਤ ਦਾ ਭਲਾ, ਬਖਸ਼ੋ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।